ਅਨੰਦਪੁਰ ਸਾਹਿਬ ਲੋਕ ਸਭਾ ਸੀਟ ਨਾ ਮਿਲ ਕੇ Gurdaspur ਮਿਲਣਾ, ਕਿਵੇਂ ਦਾ ਤੁਹਾਡਾ ਰਿਐਕਸ਼ਨ ਸੀ?
ਪਾਰਟੀ ਨੂੰ ਪਤਾ ਕਿ ਮੇਰਾ ਬੇਸ ਪੁਰਾਣਾ ਜਿਹੜਾ Gurdaspur ਦਾ। ਪੰਜਾਬ ਬਚਾਓ ਯਾਤਰਾ ਜਿਹੜੀ ਹੈ, ਉਹ ਪੰਜਾਬ ਦੇ ਲੋਕਾਂ ਦੇ ਇਸ਼ੂ ਲੈ ਕੇ ਆਲਰੇਡੀ ਸ਼ੁਰੂ ਕੀਤੇ। ਜੋ ਲਾਲੈਸਨੈਸ ਹੈ, ਜੋ ਭ੍ਰਿਸ਼ਟਾਚਾਰ ਹੈ, ਜੋ ਨਾਨ ਪਰਫਾਰਮੈਂਸ ਹੈ, ਇਹ ਸਾਰਾ ਕੁਝ ਲੋਕਾਂ ਦੀ ਕਚਹਿਰੀ ਦੇ ਵਿੱਚ ਅਸੀਂ ਅੱਗੇ ਪਹਿਲੇ ਲੈ ਕੇ ਜਾ ਰਹੇ ਹਾਂ। ਪਰਮਿੰਦਰ ਜੀ ਦਾ ਤਾਂ ਹਮੇਸ਼ਾ ਹੀ ਪਾਰਟੀ ਨੇ ਸਤਿਕਾਰ ਕੀਤਾ। ਉਹਨਾਂ ਦੇ ਸਮੇਂ 'ਚ ਪਤਾ ਨਹੀਂ ਪਾਰਟੀ ਨੇ ਉਹਨਾਂ ਵਾਸਤੇ ਕੀ ਕੁਝ ਸੋਚਿਆ ਹੋਇਆ।
ਪਰਮਪਾਲ ਕੌਰ ਜੀ, ਉਹ ਵੀ ਬੀਜੇਪੀ ਜੁਆਇਨ ਕਰ ਗਏ। ਅੱਜ ਤੁਹਾਡੇ ਸਾਥੀ ਪਵਨ ਕੁਮਾਰ ਟੀਨੂ, ਉਹ ਆਮ ਆਦਮੀ ਪਾਰਟੀ ਚ ਆ ਗਏ।
ਕਈ ਵਾਰੀ ਅਲੱਗ-ਅਲੱਗ ਸੋਚ ਹੁੰਦੀ, ਇਹ ਕੋਈ ਪਹਿਲੀ ਵਾਰੀ ਨਹੀਂ ਹੋਇਆ ਕਿ ਫੈਮਿਲੀ ਦੇ ਵਿੱਚ ਮੈਂਬਰ ਵੱਖਰੀ ਵੱਖਰੀ ਪਾਰਟੀ ਚੂਜ਼ ਕਰਨ।
Pawan Tinu ਜੀ ਬਾਰੇ?
ਦੇਖੋ, ਮੈਨੂੰ ਅਫਸੋਸ ਹੈ ਕਿਉਂਕਿ ਸਾਡਾ ਸਾਥੀ ਹੈ ਪੁਰਾਣਾ। ਪੀਣ ਵਾਲੇ ਪਾਣੀ ਤੋਂ ਲੈ ਕੇ ਇਰੀਗੇਸ਼ਨ ਵਾਸਤੇ, ਆਵਾਜਾਈ ਦੀਆਂ ਸਮੱਸਿਆਵਾਂ, ਸਕੂਲਾਂ ਦੀਆਂ ਸਮੱਸਿਆਵਾਂ।
babushahi ਦੇਖ ਰਹੇ ਹੋ ਤੁਸੀਂ। ਪੰਜਾਬ ਦੀ ਜਿਹੜੀ ਸਿਚੁਏਸ਼ਨ ਬਣੀ ਹੋਈ ਹੈ ਹੁਣ ਲੋਕ ਸਭਾ ਚੋਣਾਂ ਨੂੰ ਲੈ ਕੇ, ਉਸ ਤੇ ਗੱਲਬਾਤ ਕਰਾਂਗੇ। ਆਖਿਰਕਾਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਉਮੀਦਵਾਰਾਂ ਦਾ ਐਲਾਨ ਕੀਤਾ ਗਿਆ ਹੈ ਤੇ ਡਾਕਟਰ Daljit Cheema ਜੀ ਨੂੰ ਜ਼ਿੰਮੇਵਾਰੀ ਦਿੱਤੀ ਆ ਪਾਰਟੀ ਨੇ। ਗੱਲਬਾਤ ਕਰਾਂਗੇ, ਸਾਡੇ ਨਾਲ ਮੌਜੂਦ ਨੇ ਚੀਮਾ ਸਾਹਿਬ। ਪਾਰਟੀ ਨੇ ਫਿਰ ਤੋਂ ਭਰੋਸਾ ਜਤਾਇਆ ਤੁਹਾਡੇ 'ਚ, ਕਿਵੇਂ ਦੀਆਂ ਤਿਆਰੀਆਂ ਨੇ?
ਦੇਖੋ, ਪਹਿਲੀ ਤਾਂ ਗੱਲ ਹੈ, ਮੈਂ ਪ੍ਰਧਾਨ ਸਾਹਿਬ ਦਾ, ਸਾਰੀ ਕੋਰ ਕਮੇਟੀ ਦਾ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਐਡਾ ਵੱਡਾ ਭਰੋਸਾ ਜਿਹੜਾ ਉਹ ਮੇਰੇ ਦੇ ਵਿੱਚ ਜਤਾਇਆ। ਔਰ ਦੂਜਾ ਇਸ ਕਰਕੇ ਵੀ ਧੰਨਵਾਦ ਕਰਦਾ ਕਿ ਆਪਣਾ ਮੇਰਾ ਜੱਦੀ ਜ਼ਿਲ੍ਹਾ, ਜਿੱਥੇ ਪੈਦਾ ਹੋਇਆ ਸੀ, ਜਿੱਥੇ ਸਕੂਲਿੰਗ ਹੋਈ, ਜਿੱਥੇ ਵੱਡਾ ਹੋਇਆ ਔਰ ਜਿੱਥੇ ਰਾਜਨੀਤੀ ਦੀ ਪਹਿਲਾਂ ਸ਼ੁਰੂਆਤ ਹੋਈ ਸੀ, 7-8 ਸਾਲ ਮੈਂ ਉੱਥੇ ਰਿਹਾ ਪਹਿਲੇ, ਉਸ ਜ਼ਿਲ੍ਹੇ ਦੇ ਵਿੱਚ ਪੁਰਾਣੇ ਸਾਰੇ ਸਾਥੀਆਂ ਦੇ ਨਾਲ ਫਿਰ ਜਾ ਕੇ ਮਿਲ ਕੇ ਕੰਮ ਕਰਨ ਦਾ, ਨੇੜੇ ਹੋ ਕੇ ਜਿਹੜਾ ਕੰਮ ਕਰਨ ਦਾ ਮੌਕਾ ਮਿਲਿਆ। ਇਸ ਕਰਕੇ ਬੜੀ ਖੁਸ਼ੀ ਹੈ ਕਿਉਂਕਿ ਇੱਥੇ ਵੀ ਬੜਾ ਅੱਛਾ ਚੱਲ ਰਿਹਾ ਸੀ, ਪਰ ਪਾਰਟੀ ਦਾ ਜੋ ਹੁਕਮ ਹੋਵੇ ਉਹਦੇ ਮੁਤਾਬਕ ਜਿਹੜਾ ਕੰਮ ਕੀਤਾ ਜਾਂਦਾ। ਇਸ ਕਰਕੇ ਬੜੀ ਚੜ੍ਹਦੀ ਕਲਾ ਦੇ ਨਾਲ ਜਿਹੜਾ ਉੱਥੇ ਜਾ ਕੇ ਕੰਮ ਸ਼ੁਰੂ ਕਰਾਂ।
ਚੀਮਾ ਸਾਹਿਬ, ਹੈਰਾਨੀ ਨਹੀਂ ਹੋਈ ਵੀ ਅਨੰਦਪੁਰ ਸਾਹਿਬ, ਕਿਉਂਕਿ ਤੁਸੀਂ ਰੋਪੜ ਤੋਂ ਵਿਧਾਨ ਸਭਾ ਚੋਣਾਂ ਲੜਦੇ ਆ ਰਹੇ ਹੋ, ਅਨੰਦਪੁਰ ਸਾਹਿਬ ਲੋਕ ਸਭਾ ਸੀਟ ਨਾ ਮਿਲ ਕੇ Gurdaspur ਮਿਲਣਾ, ਕਿਵੇਂ ਦਾ ਤੁਹਾਡਾ ਰਿਐਕਸ਼ਨ ਸੀ?
ਇਹ ਕੋਈ ਗੱਲ ਨਹੀਂ, ਪਾਰਟੀਆਂ 'ਚ ਇੱਦਾਂ ਬਹੁਤ ਵਾਰੀ ਹੁੰਦਾ ਕਿਉਂਕਿ ਪਾਰਟੀ ਨੂੰ ਪਤਾ ਕਿ ਮੇਰਾ ਬੇਸ ਪੁਰਾਣਾ ਜਿਹੜਾ Gurdaspur ਦਾ, ਇਸ ਕਰਕੇ ਪ੍ਰੋਫੈਸਰ ਚੰਦੂਮਾਜਰਾ ਸਾਹਿਬ ਇੱਥੇ ਇੰਟਰਸਟਿਡ ਸੀਗੇ ਤੇ ਇਸ ਕਰਕੇ ਉਹ ਇੱਥੋਂ ਲੜਨਗੇ। ਮੈਨੂੰ ਹੁਕਮ ਹੋ ਗਿਆ ਕਿ ਤੁਹਾਡੇ ਜ਼ਿਲ੍ਹੇ ਦੇ ਸਾਰੇ ਜਿਹੜੇ ਸੀਨੀਅਰ ਲੀਡਰ ਨੇ ਉਹ ਤੁਹਾਨੂੰ ਯਾਦ ਕਰਦੇ ਆ, ਕਿਉਂਕਿ ਉਹਨਾਂ ਦਾ ਇਕੱਠੇ ਹੋ ਕੇ ਸਾਂਝੇ ਤੌਰ 'ਤੇ ਉਹਨਾਂ ਨੇ ਪ੍ਰਧਾਨ ਸਾਹਿਬ ਨੂੰ ਕਿਹਾ ਸੀ ਕਿ ਤੁਸੀਂ ਉਹਨੂੰ ਭੇਜੋ। ਇਸ ਕਰਕੇ ਉਹਨਾਂ ਦਾ ਵੀ ਧੰਨਵਾਦ ਆ ਕਿ ਉਹਨਾਂ ਨੇ ਮੈਨੂੰ ਯਾਦ ਕੀਤਾ ਤੇ ਜੋ ਹੁਕਮ ਹੋ ਗਿਆ ਪਾਰਟੀ ਦਾ ਉਹਦੇ ਮੁਤਾਬਕ ਜਾਵਾਂਗੇ।
ਇੱਕ ਜਿਹੜੀ ਤੁਹਾਡੀ ਲਿਸਟ ਪਹਿਲੀ ਆਈ ਕੱਲ੍ਹ, ਉਹਦੇ 'ਚ ਵੀ ਕਾਫੀ ਦੇਰੀ ਹੋ ਗਈ।
ਫਿਰ ਉਸ ਤੋਂ ਬਾਅਦ ਇਹ ਹੁਣ ਚਰਚਾਵਾਂ ਚੱਲ ਰਹੀਆਂ ਨੇ ਕਿ ਸਿਟਿੰਗ ਐਮਪੀ ਨੇ ਹਰਸਿਮਰਤ ਕੌਰ ਬਾਦਲ ਜੀ, ਉਹਨਾਂ ਦਾ ਹਜੇ ਬਠਿੰਡਾ ਸੀਟ ਤੇ ਕੋਈ ਦੁਬਾਰਾ ਹਜੇ ਤੱਕ ਐਲਾਨ ਨਹੀਂ ਕੀਤਾ ਗਿਆ, ਉਹਦੇ ਵਿੱਚ ਵੇਟ ਕਰਨਾ ਪੈਣਾ। ਕਈ ਕਹਿ ਰਹੇ ਨੇ ਕਿ ਅਜੇ ਅਕਾਲੀ ਦਲ ਜਿਹੜਾ ਹੈਗਾ ਉਹ ਉਸ ਤਰ੍ਹਾਂ ਦਾ ਸ਼ਾਇਦ ਕੌਨਫੀਡੈਂਸ ਹੈ ਨਹੀਂ ਗਾ। ਕਿੱਥੇ ਚਰਚਾ ਜਿਹੜੀ ਹੈ ਕਿ ਕਿੱਥੇ ਚੱਲ ਰਹੀ ਹੈਗੀ, ਕਿਉਂ ਡਿਲੇ ਹੋ ਰਿਹਾ ਲਗਾਤਾਰ?
ਇਹ ਹਾਲੇ ਤਾਂ ਜਿਹੜੇ ਹੈਗੇ ਆ ਇਲੈਕਸ਼ਨ ਹੀ ਲੇਟ ਆ। 7 ਮਈ ਨੂੰ ਨੋਟੀਫਿਕੇਸ਼ਨ ਹੋਣਾ, ਨਾਮਜ਼ਦਗੀਆਂ ਸ਼ੁਰੂ ਹੋਣੀਆਂ। ਅੱਜ ਤਾਂ ਹਾਲੇ 14 ਅਪ੍ਰੈਲ ਆ। ਐਤਕੀ ਇਲੈਕਸ਼ਨ ਕਿਉਂਕਿ ਮਹੀਨਾ ਡੇਢ ਮਹੀਨਾ ਲੇਟ ਹੋ ਰਹੀ ਹੈ ਤੇ ਕਾਂਗਰਸ ਨੇ ਤਾਂ ਹਾਲੇ ਲਿਸਟ ਪੰਜਾਬ ਦੇ ਵਿੱਚ ਜਿਹੜੀ ਹੈ ਜਾਰੀ ਨਹੀਂ ਕੀਤੀ। ਅਸੀਂ ਤਾਂ ਫਿਰ ਵੀ ਜਿਹੜੇ ਹੈ 7 ਉਮੀਦਵਾਰਾਂ ਦੀ ਸੂਚੀ ਜਾਰੀ ਕਰ ਦਿੱਤੀ ਹੈ। ਬਾਕੀ ਵੀ ਜ਼ਿਆਦਾ ਟਾਈਮ ਨਹੀਂ ਲੱਗਣਾ, ਬਾਕੀ ਵੀ ਛੇਤੀ ਜਾਰੀ ਕਰ ਦਿੱਤੀ ਜਾਏਗੀ। ਪਰ ਪੂਰੀ ਤਿਆਰੀ ਹੈ, ਕਿਉਂਕਿ ਅਸੀਂ ਤਾਂ 2-3 ਮਹੀਨੇ ਪਹਿਲਾਂ ਤੋਂ ਪੰਜਾਬ ਬਚਾਓ ਯਾਤਰਾ ਜਿਹੜੀ ਆ ਉਹ ਪੰਜਾਬ ਦੇ ਲੋਕਾਂ ਦੇ ਇਸ਼ੂ ਲੈ ਕੇ ਆਲਰੇਡੀ ਸ਼ੁਰੂ ਕੀਤੀ ਹੋਈ। ਇੰਨਾ ਐਡਵਾਂਸ ਤਾਂ ਕਿਸੇ ਪਾਰਟੀ ਨੇ ਵੀ ਕੰਪੇਨ ਪੰਜਾਬ ਦੇ ਵਿੱਚ ਨਹੀਂ ਸ਼ੁਰੂ ਕੀਤਾ, ਜਿੱਥੇ ਲੋਕਾਂ ਦੇ ਅਸਲੀ ਜਿਹੜੇ ਮੁੱਦੇ ਆ, ਜੋ ਹਕੀਕਤ ਹੈ ਇਸ ਵੇਲੇ ਪੰਜਾਬ ਦੀ, ਜੋ ਲਾਲੈਸਨੈਸ ਹੈ, ਜੋ ਭ੍ਰਿਸ਼ਟਾਚਾਰ ਹੈ, ਜੋ ਨਾਨ ਪਰਫਾਰਮੈਂਸ ਹੈ, ਇਹ ਸਾਰਾ ਕੁਝ ਲੋਕਾਂ ਦੀ ਕਚਹਿਰੀ ਦੇ ਵਿੱਚ ਅਸੀਂ ਅੱਗੇ ਪਹਿਲੇ ਲੈ ਕੇ ਜਾ ਰਹੇ।
ਅੱਛਾ, ਕਈ ਹੈਰਾਨੀ ਵਾਲੀਆਂ ਜਿਹੜੀਆਂ ਗੱਲਾਂ ਵੀ ਸੀਗੀਆਂ। ਢੀਂਡਸਾ ਸਾਹਿਬ ਹਾਲ ਹੀ ਦੇ ਵਿੱਚ ਥੋੜ੍ਹਾ ਢੀਂਡਸਾ ਪਰਿਵਾਰ ਸ਼ਾਮਲ ਹੋਇਆ ਅਕਾਲੀ ਦਲ 'ਚ, ਸੰਗਰੂਰ ਤੋਂ ਲੱਗ ਰਿਹਾ ਸੀ ਕਿ ਸ਼ਾਇਦ ਮੌਕਾ ਮਿਲ ਸਕਦਾ ਉਹਨਾਂ ਨੂੰ, ਪਰ ਉੱਥੋਂ ਉਹਨਾਂ ਦੀ ਥਾਂ 'ਤੇ ਕਿਸੇ ਹੋਰ ਨੂੰ ਕੈਂਡੀਡੇਟ ਜਿਹੜਾ ਐਲਾਨਿਆ ਗਿਆ। ਸੋ ਲੱਗਦਾ ਨਹੀਂ ਵੀ ਕੋਈ ਨਾਰਾਜ਼ਗੀ ਵਗੈਰਾ ਹੋ ਸਕਦੀ ਹੈ?
ਦੇਖੋ, ਢੀਂਡਸਾ ਸਾਹਿਬ ਦਾ ਪਾਰਟੀ 'ਚ ਬਹੁਤ ਸਤਿਕਾਰ ਹੈ। ਹੁਣ ਵੀ ਉਹ ਪੈਟਰਨ ਨੇ, ਸਰਦਾਰ ਪਰਮਿੰਦਰ ਸਿੰਘ ਢੀਂਡਸਾ ਕੋਰ ਕਮੇਟੀ ਦੇ ਮੈਂਬਰ ਬਣੇ ਔਰ ਪਹਿਲਾਂ ਪਾਰਟੀ ਦੇ ਵਿੱਚ ਬੜੀਆਂ ਹਾਈ ਪੋਜੀਸ਼ਨ ਦੇ ਵਿੱਚ ਰਹੇ। ਇਸ ਕਰਕੇ ਜਦੋਂ ਫੈਸਲੇ ਕਰਨੇ ਹੁੰਦੇ ਆ, ਲੋਕਲ 9 ਹਲਕਿਆਂ ਦੀ ਜਿਹੜੀ ਹੈ ਰਾਏ ਲੈ ਕੇ ਬੈਠੀ ਜਾਂਦੀ, ਪਰ ਉਹਦਾ ਮਤਲਬ ਇਹ ਨਹੀਂ ਹੈ ਕਿ ਉਹਨਾਂ ਦਾ ਸਤਿਕਾਰ ਨਹੀਂ ਹੈ। ਇਸ ਕਰਕੇ ਕਈ ਕੁਛ ਨਵੀਆਂ ਡਿਵੈਲਪਮੈਂਟ ਉੱਥੇ ਹੋਈਆਂ ਤੇ ਜਿਹੜੀਆਂ ਜੋ ਫੈਸਲਾ ਹੋਇਆ, ਹੁਣ ਮੇਰੇ ਤਾਂ ਧਿਆਨ 'ਚ ਨਹੀਂ ਕਿ ਉੱਥੇ ਕਿਸ ਤਰੀਕੇ ਸਾਰਾ ਹੋਇਆ, ਪਰ ਜਿੰਨੇ ਉੱਥੇ ਸਾਡੇ 9 ਅਸੈਂਬਲੀ ਸੈਗਮੈਂਟ ਹੈ, ਸਾਰਿਆਂ ਦੀ ਸਾਂਝੀ ਰਾਏ ਲੈ ਕੇ ਤੇ ਫਿਰ ਫੈਸਲੇ ਹੁੰਦੇ। ਤੇ ਇਹ ਕੋਈ ਇੱਕ ਥਾਂ ਨਹੀਂ ਹੈ। ਪਰਮਿੰਦਰ ਜੀ ਦਾ ਤਾਂ ਹਮੇਸ਼ਾ ਹੀ ਪਾਰਟੀ ਨੇ ਸਤਿਕਾਰ ਕੀਤਾ। ਉਹਨਾਂ ਦੇ ਸਮੇਂ 'ਚ ਪਤਾ ਨਹੀਂ ਪਾਰਟੀ ਨੇ ਉਹਨਾਂ ਵਾਸਤੇ ਕੀ ਕੁਝ ਸੋਚਿਆ ਹੋਇਆ।
ਅੱਛਾ, ਇੱਕ ਜੀ ਸਿਕੰਦਰ ਸਿੰਘ ਮਲੂਕਾ ਤੁਹਾਡੇ ਬੜੇ ਸੀਨੀਅਰ ਆਗੂ ਨੇ, ਉਹਨਾਂ ਦੀ ਨੂੰਹ ਹੈ ਜਿਹੜੇ ਪਰਮਪਾਲ ਕੌਰ ਜੀ, ਉਹ ਵੀ ਬੀਜੇਪੀ ਜੁਆਇਨ ਕਰ ਗਏ। ਅੱਜ ਤੁਹਾਡੇ ਸਾਥੀ ਪਵਨ ਕੁਮਾਰ ਟੀਨੂ, ਉਹ ਆਮ ਆਦਮੀ ਪਾਰਟੀ 'ਚ ਆ ਗਏ। ਸੋ ਲੱਗਦਾ ਨਹੀਂ ਜਿਵੇਂ ਉਹਨਾਂ ਨੇ ਪਵਨ ਕੁਮਾਰ ਜੀ ਨੇ ਇਹ ਕਿਹਾ, ਬਿਆਨ ਦਿੱਤਾ ਵੀ ਬੇਭਰੋਸਗੀ ਦਾ ਮਾਹੌਲ ਹੈ, ਇਨਸਿਕਿਉਰਿਟੀ ਹੈ ਅਕਾਲੀ ਦਲ ਦੇ ਵਿੱਚ, ਕਿਸੇ ਨੂੰ ਵਰਕਰ ਨੂੰ ਇਹ ਨਹੀਂ ਪਤਾ ਸਾਡਾ ਭਵਿੱਖ ਕੀ ਹੈ। ਸੋ ਕਿਵੇਂ ਦੇਖਦੇ ਹੋ ਲੋਕਾਂ 'ਚ ਕਿਸ ਤਰ੍ਹਾਂ ਦਾ ਮੈਸੇਜ ਆ ਰਿਹਾ?
ਦੇਖੋ, ਗੱਲ ਇਹ ਹੈ ਕਿ ਮਲੂਕਾ ਸਾਹਿਬ ਤਾਂ ਕੱਲ੍ਹ ਵੀ ਅਕਾਲੀ ਦਲ ਸੀ, ਸਾਰੀ ਉਮਰ ਅਕਾਲੀ ਦਲ 'ਚ ਸੀ, ਹੁਣ ਵੀ ਅਕਾਲੀ ਦਲ 'ਚ ਹੈ।
ਕਿਸੇ ਦੇ ਬੱਚੇ ਕੀ ਡਿਸੀਜਨ ਲੈਂਦੇ ਆ, ਉਹ ਵੀ ਬੱਚੇ ਜਦੋਂ ਇੰਨੇ ਮੈਚੁਰ ਹੋਣ, ਉਹਨਾਂ ਦਾ ਬੇਟਾ ਜ਼ਿਲ੍ਹਾ ਪ੍ਰੀਸ਼ਦ ਦਾ ਚੇਅਰਮੈਨ ਰਹਿ ਚੁੱਕਿਆ, ਜਿਹੜੀ ਨੂੰਹ ਹੈ ਉਹ ਰੀਸੈਂਟਲੀ ਪ੍ਰੀਮੈਚੁਰ IAS ਦੇ ਵਿੱਚੋਂ ਰਿਟਾਇਰਮੈਂਟ ਲਈ। ਇਸ ਕਰਕੇ ਕਈ ਵਾਰੀ ਅਲੱਗ-ਅਲੱਗ ਸੋਚ ਹੁੰਦੀ। ਇਹ ਕੋਈ ਪਹਿਲੀ ਵਾਰੀ ਨਹੀਂ ਹੋਇਆ ਕਿ ਫੈਮਿਲੀ ਦੇ ਵਿੱਚ ਮੈਂਬਰ ਵੱਖਰੀ ਵੱਖਰੀ ਪਾਰਟੀ ਚੂਜ਼ ਕਰਨ। ਇੱਥੇ ਤਾਂ ਸੈਂਕੜੇ ਉਦਾਹਰਨ ਆ ਵੀ ਪਿਓ ਇੱਕ ਪਾਰਟੀ 'ਚ ਹੈ, ਬੇਟਾ ਦੂਜੀ ਪਾਰਟੀ 'ਚ ਹੈ, ਭਰਾ ਇੱਕ ਪਾਰਟੀ 'ਚ ਹੈ, ਦੂਜਾ ਭਰਾ ਦੂਜੀ ਪਾਰਟੀ 'ਚ ਹੈ, ਮਾਂ ਪੁੱਤ ਵੀ ਆਹਮੋ ਸਾਹਮਣੇ ਲੜਦੇ ਦੇਖੇ ਆ ਤੇ ਨੂੰਹ ਤੇ ਸਹੁਰਾ ਵੀ ਆਹਮੋ ਸਾਹਮਣੇ ਲੜਦੇ ਦੇਖੇ। ਔਰ ਜਿਹੜੀ ਖਾਸ ਤੌਰ ਤੇ ਪਿਛਲੀ ਵਾਰੀ ਪੰਜਾਬ 'ਚ ਇਲੈਕਸ਼ਨ ਹੋਈ ਹੈ, ਕੋਈ ਸਮਾਂ ਹੁੰਦਾ ਸੀ ਘਰ ਦਾ ਬਰਾਦਰੀ ਦਾ ਇੱਕ ਬਜ਼ੁਰਗ ਜੋ ਫੈਸਲਾ ਕਰ ਦਿੰਦਾ ਸੀ ਤੇ ਸਾਰੀ ਬਰਾਦਰੀ ਉਹਦੇ ਤੇ ਭੁਗਤ ਜਾਂਦੀ ਸੀ। ਤੇ ਪਿੱਛੇ ਜਿਹੜੀ ਪੰਜਾਬ 'ਚ ਇਲੈਕਸ਼ਨ ਹੋਈ ਹੈ, ਮਾਂ-ਬਾਪ ਕਿਸੇ ਪਾਸੇ ਸੀ, ਮੁੰਡਾ ਕਿਸੇ ਪਾਸੇ ਸੀ, ਧੀ ਕਿਸੇ ਪਾਸੇ ਸੀ। ਇਸ ਕਰਕੇ ਡੈਮੋਕ੍ਰੇਸੀ ਸਾਡੀ ਇਵੋਲਵ ਹੋ ਰਹੀ ਹੈ, ਬਿਊਟੀ ਆਫ ਡੈਮੋਕ੍ਰੇਸੀ ਹੈ ਕਿ ਹੁਣ ਆਪੋ ਆਪਣੇ ਫੈਮਿਲੀ ਮੈਂਬਰ ਡਿਸੀਜਨ ਲੈ ਰਹੇ ਆ, ਬੱਚੇ ਆਪੋ ਆਪਣੀ ਸਮਝ ਨਾਲ ਡਿਸੀਜਨ ਲੈਂਦੇ ਆ। ਇਸ ਕਰਕੇ ਕੋਈ ਨਹੀਂ, ਇਹ ਕੰਮ ਚੱਲਦਾ, ਪਹਿਲਾਂ ਵੀ ਚੱਲਦਾ, ਚੱਲਦਾ ਰਹਿੰਦਾ।
Pawan Tinu ਜੀ ਬਾਰੇ ਕੀ?
ਦੇਖੋ, ਮੈਨੂੰ ਅਫਸੋਸ ਹੈ ਕਿਉਂਕਿ ਸਾਡਾ ਸਾਥੀ ਹੈ ਪੁਰਾਣਾ ਔਰ ਦੋ ਵਾਰ MLA ਵੀ ਪਾਰਟੀ ਨੇ ਬਣਾਇਆ, ਚੀਫ ਪਾਰਲੀਮੈਂਟਰੀ ਸੈਕਟਰੀ ਵੀ ਬਣਾਇਆ, ਲੋਕ ਸਭਾ ਤੋਂ ਇਲੈਕਸ਼ਨ ਵੀ ਜਿਹੜੀ ਹੈ ਇੱਕ ਵਾਰੀ ਲੜੀ ਉਹਨਾਂ ਨੇ ਜਲੰਧਰ ਤੋਂ। ਇਸ ਕਰਕੇ ਪਾਰਟੀ ਨੇ ਤਾਂ ਬੜਾ ਅੱਛਾ ਮਾਨ ਸਨਮਾਨ ਸੀ ਕਿਉਂਕਿ ਪੁਰਾਣਾ ਤਜਰਬੇਕਾਰ ਲੀਡਰ। ਪਰ ਹੁਣ ਕੀ ਸੋਚਿਆ ਉਹਨਾਂ ਨੇ, ਇਹ ਉਹਨਾਂ ਦਾ ਆਪਣਾ ਡਿਸੀਜਨ ਹੈ। ਸਾਡੀ ਤਾਂ ਇੱਛਾ ਹੈਗੀ ਹੈ ਕਿ ਪਾਰਟੀ ਦੇ ਵਿੱਚ ਉਹ ਰਹਿੰਦੇ ਤੇ ਬਹੁਤ ਵੱਡਾ ਉਹਨਾਂ ਦਾ ਸਤਿਕਾਰ ਸੀ। ਪਰ ਇਹ ਇਲੈਕਸ਼ਨਾਂ 'ਚ ਅੱਜ ਕੱਲ੍ਹ ਰੁਝਾਨ ਆਮ ਚੱਲ ਪਿਆ ਕਿ ਕੋਈ ਕਿਸੇ ਪਾਰਟੀ 'ਚ, ਕੋਈ ਕਿਸੇ 'ਚ, ਕੋਈ ਕਿਸੇ 'ਚ। ਇਸ ਕਰਕੇ ਕੋਈ ਨਹੀਂ, ਪਾਰਟੀ ਤਾਂ ਉਸੇ ਤਰੀਕੇ ਚੱਲਦੀ ਰਹਿੰਦੀ ਹੈ, ਬੰਦੇ ਵਿੱਚ ਆਉਂਦੇ ਵੀ ਰਹਿੰਦੇ ਆ, ਜਾਂਦੇ ਵੀ ਰਹਿੰਦੇ ਆ।
ਚੀਮਾ ਸਾਹਿਬ, Gurdaspur ਦੇ ਕਿਹੜੇ-ਕਿਹੜੇ ਇਸ਼ੂਜ਼ ਜਿਹੜੇ ਨੇ ਤੁਹਾਡੇ ਲਈ ਸਭ ਤੋਂ ਜ਼ਿਆਦਾ ਇੰਪੋਰਟੈਂਟ ਨੇ? ਹੁਣ ਤੱਕ ਕੀ ਸਟੱਡੀ ਕੀਤੀ ਹੈ, ਕਿਹੜੇ ਇਸ਼ੂਜ਼ ਨੂੰ ਜ਼ਿਆਦਾ ਲੋਕਾਂ 'ਚ ਲੈ ਕੇ ਜਾਓਗੇ ਤੇ ਮੌਕਾ ਮਿਲਦਾ ਤਾਂ ਕਿਸ ਤਰ੍ਹਾਂ ਦਾ ਰੋਡ ਮੈਪ ਬਣਾ?
ਦੇਖੋ, Gurdaspur 'ਚ ਇੱਕ ਤਾਂ ਇਹ ਹੈ ਕਿ ਜਿਹੜਾ ਹਲਕਾ ਹੈ ਸਰਹੱਦੀ ਜ਼ਿਲ੍ਹਾ, Gurdaspur ਵੀ, ਪਠਾਨਕੋਟ ਵੀ, ਔਰ ਦੋ ਤਰ੍ਹਾਂ ਦੇ ਇਲਾਕੇ ਨੇ। ਇੱਕ ਤਾਂ ਪਹਾੜੀ ਇਲਾਕਾ ਹੈ, ਕੰਢੀ ਦਾ ਇਲਾਕਾ, ਔਰ ਦੂਜਾ ਜਿਹੜਾ ਹੈਗਾ Gurdaspur ਦੇ ਹਲਕੇ ਪਲੇਨ ਇਲਾਕੇ। ਦੋਵਾਂ ਦੀਆਂ ਅਲੱਗ-ਅਲੱਗ ਮੁਸ਼ਕਲਾਂ ਨੇ। ਕੰਢੀ ਦਾ ਤਾਂ ਜਿਸ ਹਲਕੇ 'ਚ ਮੈਂ 15 ਸਾਲ ਤੋਂ ਕੰਮ ਕਰ ਰਿਹਾ, ਇਹ ਸਾਰੀ ਬੈਲਟ ਹੀ ਇੱਥੋਂ ਲੈ ਕੇ ਪਠਾਨਕੋਟ ਤੱਕ ਜਿਹੜੀ ਹੈ ਹਿਮਾਚਲ ਦੇ ਨਾਲ ਨਾਲ ਸਾਰੀ ਕੰਢੀ ਦੀ ਬੈਲਟ, ਇਹਨਾਂ ਦੀਆਂ ਤਾਂ ਮੁਸ਼ਕਲਾਂ ਹੀ ਮੁਸ਼ਕਲਾਂ ਹੁੰਦੀਆਂ, ਕਿਉਂਕਿ ਪੀਣ ਵਾਲੇ ਪਾਣੀ ਤੋਂ ਲੈ ਕੇ ਇਰੀਗੇਸ਼ਨ ਵਾਸਤੇ ਆਵਾਜਾਈ ਦੀਆਂ ਸਮੱਸਿਆਵਾਂ, ਸਕੂਲਾਂ ਦੀਆਂ ਸਮੱਸਿਆਵਾਂ, ਜਿਹੜੀ ਹੈਲਥ ਦੀਆਂ ਸਰਵਿਸ ਦੀਆਂ ਸਮੱਸਿਆਵਾਂ, ਜਿਹੜੇ ਜਾਨਵਰਾਂ ਦੇ ਬੜੇ ਵੱਡੇ ਮਸਲੇ ਹੁੰਦੇ ਆ। ਔਰ ਇੱਕ ਜਿਹੜੇ ਸਰਹੱਦੀ ਜ਼ਿਲ੍ਹੇ ਨੇ, ਜਿਹੜੇ ਕਿਸਾਨ ਨੇ, ਉਹਨਾਂ ਦੇ ਤਾਰ ਤੋਂ ਪਰਲੇ ਪਾਸੇ ਜਿੱਥੇ ਖੇਤੀ ਹੁੰਦੀ ਹੈ, ਉਹਨਾਂ ਦੀ ਬਹੁਤ ਵੱਡੀਆਂ ਮੁਸ਼ਕਲਾਂ ਨੇ, ਕਿਉਂਕਿ ਪਹਿਲਾਂ ਉਹਨਾਂ ਨੂੰ ਕੰਪਨਸੇਸ਼ਨ ਦਿੱਤੀ ਜਾਂਦੀ ਸੀ, ਇਸੇ ਕਰਕੇ ਉਹ ਵੀ ਉਹਨਾਂ ਦੀ ਬੰਦ ਹੋ ਗਈ। ਇਸ ਕਰਕੇ ਵੈਸੇ ਵੀ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਮਿਹਨਤਾਂ, ਜਿਹੜੀਆਂ ਦਿੱਕਤਾਂ ਰਹਿੰਦੀਆਂ, ਉਹ ਸਕੂਲ ਐਜੂਕੇਸ਼ਨ ਦੇ ਵਿੱਚ, ਕਿਉਂਕਿ ਸਟਾਫ ਦੀ ਕਮੀ ਹੋਣੀ, ਦੂਰ ਦੁਰਾਡੇ ਏਰੀਏ ਦੇ ਵਿੱਚ ਸਟਾਫ ਨਹੀਂ ਪਹੁੰਚਦਾ, ਇਹੀ ਹਾਲਤ ਸਿਹਤ ਦਾ। ਬਾਕੀ ਜੋ ਜੋ ਹੋਰ ਸਮੱਸਿਆਵਾਂ ਸਾਹਮਣੇ ਆਉਣਗੀਆਂ ਸਮੇਂ ਦੇ ਮੁਤਾਬਕ। ਇਹ ਕਿਹਾ ਕਿ ਇਸ ਪਾਸੇ ਵੱਡੀ ਜਿਹੜੀ ਸਾਨੂੰ ਮਾਰ ਪੈਂਦੀ ਹੈ ਕਿ ਨਾਲ ਸਾਡੇ ਜੰਮੂ ਪੈਂਦਾ, ਔਰ ਜੰਮੂ ਦੇ ਵਿੱਚ ਤਾਂ ਵਿਸ਼ੇਸ਼ ਪੈਕੇਜ ਦਿੱਤੇ ਜਾਂਦੇ ਆ ਇੰਡਸਟਰੀ ਵਾਸਤੇ, ਦੂਜੇ ਵਾਸਤੇ, ਸਾਡੇ ਉੱਥੇ ਬੱਚਿਆਂ ਵਾਸਤੇ ਉਹ ਸਹੂਲਤਾਂ ਨਹੀਂ ਹੈ। ਉਹਦੇ ਨਾਲ ਇੰਡਸਟਰੀ ਉੱਥੇ ਲਾਉਣ ਦੀ ਬਜਾਏ ਕੋਈ ਜਿਹਦਾ ਸਾਡੇ ਲੋਕਲ ਬੱਚਿਆਂ ਨੂੰ EMPLOYMENT ਦਾ ਫਾਇਦਾ ਹੋਣਾ, ਤੇ ਉਹ ਜਿਹੜੇ ਹੈਗੇ ਲੋਕੀ ਇੱਥੋਂ ਦੀ ਲੱਗੀ ਹੋਈ ਜਿਹੜੀ ਇੰਡਸਟਰੀ ਆ ਉਹਨਾਂ ਬਾਰਡਰ ਏਰੀਆ ਦੀ, ਉਹ ਵੀ ਜਾ ਕੇ ਫਿਰ ਜੰਮੂ ਦੇ ਵਿੱਚ ਸਹੂਲਤਾਂ ਲੈਣ ਵਾਸਤੇ, ਜਿਵੇਂ ਪਹਿਲਾਂ ਹਿੱਲ ਸਟੇਟਸ ਨੂੰ ਮਿਲਿਆ ਸੀ ਪੈਕੇਜ, ਇਹ ਚੀਜ਼ਾਂ ਖਰਾਬ ਕਰਦੀਆਂ। ਜਾਂ ਤਾਂ ਇਹ ਵੀ ਸਰਹੱਦੀ ਜ਼ਿਲ੍ਹਾ, ਇਹਦੀਆਂ ਹੋਰ ਔਕੜਾਂ ਨੇ। ਇੱਕ ਪਾਸੇ J&K ਹੈ, ਥੋੜ੍ਹੀ ਜਿਹੀ ਡਿਸਟਰਬਡ ਸਟੇਟ ਹੈ, ਪੰਜਾਬ ਹੈ, ਸਰਹੱਦ ਹੈ, ਤੇ ਇਹਨਾਂ ਨੂੰ ਨਾਲ ਜਦੋਂ ਕੋਈ ਫੈਸਲੇ ਹੁੰਦੇ ਨੇ ਇੱਕ ਨਾਲ ਦੇ ਰਾਜ ਦੇ, ਤੇ ਇਹਨਾਂ ਨੂੰ ਉਹਦੇ ਵਿੱਚ ਇਨਕਲੂਡ ਕਰਨਾ ਚਾਹੀਦਾ। ਜਦੋਂ ਇਹ ਚੀਜ਼ਾਂ ਨਹੀਂ ਹੁੰਦੀਆਂ ਤਾਂ ਇਹ ਉਹਦੇ ਨਾਲ ਇਕਨੋਮਿਕ ਐਕਟੀਵਿਟੀ ਵੀ ਸਾਡੀ ਇਫੈਕਟ ਹੁੰਦੀ ਹੈ, ਰੁਜ਼ਗਾਰ ਵੀ ਸਾਡਾ ਇਫੈਕਟ ਹੁੰਦਾ, ਤੇ ਇਸ ਤਰ੍ਹਾਂ ਦੀਆਂ ਹੋਰ ਵੀ ਸਮੱਸਿਆਵਾਂ ਹੁੰਦੀਆਂ।
ਆਖਰੀ ਸਵਾਲ ਜੀ, ਪਾਰਟੀ ਪ੍ਰਧਾਨ ਇਸ ਵਾਰ ਚੋਣ ਨਹੀਂ ਲੜ ਰਹੇ, ਉਹਨਾਂ ਦੀ ਐਬਸੈਂਸ 'ਚ ਤੁਸੀਂ ਸਾਰੇ ਚੋਣ ਲੜੋਗੇ, ਕਿਵੇਂ ਦਾ ਮਾਹੌਲ ਜਿਹੜਾ ਹੈਗਾ ਕਿ ਥੋੜ੍ਹਾ ਡਿਫਰੈਂਟ ਮਾਹੌਲ ਹੈ, ਸੋ ਕਿਵੇਂ ਦੇਖ ਰਹੇ ਹੋ?
ਉਹ ਪਾਰਟੀ ਪ੍ਰਧਾਨ 13 ਤੇ ਲੜਨਗੇ, ਜੇ ਇੱਕ ਤੇ ਲੜ ਜੇ ਫਿਰ ਤਾਂ ਉੱਥੇ ਹੀ ਬੈਠ ਜਾਂਦਾ। ਹੁਣ ਸੌਖਾ ਕਿ ਸਾਰਿਆਂ ਦੀ ਮਦਦ ਵਾਸਤੇ ਪ੍ਰਧਾਨ ਸਾਹਿਬ ਵਿਹਲੇ ਆ। ਪਹਿਲਾਂ ਵੀ ਉਹਨਾਂ ਨੇ 60 ਕੁ ਅਸੈਂਬਲੀ ਹਲਕੇ ਪੰਜਾਬ ਦੇ ਕਵਰ ਕਰ ਲਏ, ਬੜਾ ਅੱਛਾ, ਬੜਾ ਵੱਡਾ ਜਿਹੜਾ ਉਹ ਕੰਮ ਕੀਤਾ, ਔਰ ਹੁਣ ਵੀ ਐਨਰਜੈਟਿਕਲੀ ਲੱਗੇ ਹੋਏ ਆ। ਇਸ ਕਰਕੇ ਚੰਗਾ ਪ੍ਰਧਾਨ ਹਮੇਸ਼ਾ ਫ੍ਰੀ ਰਹਿਣਾ ਚਾਹੀਦਾ। ਜਦੋਂ ਪ੍ਰਧਾਨ ਫ੍ਰੀ ਹੁੰਦਾ ਤੇ ਸਾਰੇ ਕੈਂਡੀਡੇਟਾਂ ਨੂੰ ਬੜਾ ਹੌਸਲਾ ਹੁੰਦਾ। Thank you.
ਠੀਕ ਹੈ, ਸ਼ੁਕਰੀਆ। ਸੋ ਗੱਲਬਾਤ ਕਰ ਰਹੇ ਸੀ ਡਾਕਟਰ ਦਲਜੀਤ ਸਿੰਘ ਚੀਮਾ ਦੇ ਨਾਲ ਤੇ ਜਿਨ੍ਹਾਂ ਨੂੰ ਸ਼੍ਰੋਮਣੀ ਅਕਾਲੀ ਦਲ ਨੇ Gurdaspur ਤੋਂ ਉਮੀਦਵਾਰ ਐਲਾਨਿਆ। ਸੋ ਕਿਸ ਤਰ੍ਹਾਂ ਦੇ ਨਾਲ ਲੋਕਾਂ 'ਚ ਉਸ ਹਲਕੇ ਦੇ ਇਸ਼ੂਜ਼ ਲੈ ਕੇ ਜਾਣਗੇ, ਉਸ ਬਾਰੇ ਗੱਲਬਾਤ ਕੀਤੀ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.